ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਅਵਤਾਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ।
ਉਹਨਾਂ ਨੂੰ ਇੱਕ ਵਿਖਾ ਦੇ ਥੋੜੀ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਸੱਜਰ ਸੂਈਆਂ ਮੱਝਾਂ ਤੁਹਾਨੂੰ ਦਿਖਾਉਣੀਆਂ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂ, ਘੁੰਮ ਫਿਰ ਆਏ ਜੇ ਫਿਰ?
ਹਾਂਜੀ, ਉਹ ਜਾਣਾ ਪੈਣਾ ਸੀ ਉੱਥੇ ਥੋੜ੍ਹਾ ਜਿਹਾ, ਤੇ ਦਿਨ ਵੱਧ ਲੱਗ ਗਏ ਥੋੜ੍ਹੇ ਜਿਹੇ।
ਚਲੋ ਘੁੰਮਣਾ ਵੀ ਚਾਹੀਦਾ। ਅੱਛਾ, ਨਾਗਾ ਉਧਰ ਵੀਡੀਓ ਬਣਾਉਣੀ ਸੀ, ਮੱਝਾਂ ਉਧਰ ਮੇਰੇ ਤੋਂ ਬੜੀਆਂ ਚੰਗੀਆਂ ਚੰਗੀਆਂ ਸੀ।
ਹਾਂਜੀ ਹਾਂਜੀ,
ਨੀਲੀ ਦੀ ਝੋਟੀ ਬੜੀ ਚੰਗੀ, ਫਿਰ ਉਹ ਵੇਗੀ ਕੱਲ ਲੈ ਕੇ ਬੰਦੇ। ਤੁਸੀਂ ਫਿਰ ਕਹਤਾ ਸੀ ਆਉਣਾ ਨਹੀਂਗਾ ਦੋ ਤਿੰਨ ਦਿਨ।
ਠੀਕ ਠੀਕ ਹੈ। ਹਾਂਜੀ, ਉੱਧਰ ਸਾਨੂੰ ਟਾਈਮ ਲੱਗ ਗਿਆ ਨਾ ਥੋੜ੍ਹਾ ਜਿਹਾ।
ਹਾਂ ਹਾਂ, ਚਲੋ ਏਦਾਂ ਫਿਰ ਘੁੰਮਣਾ ਫਿਰਨਾ ਵੀ ਚਾਹੀਦਾ ਹੈ।
ਠੀਕ। ਹਾਂਜੀ ਹਾਂਜੀ।
ਬਾਕੀ ਅੱਜ ਵੀ ਝੋਟੀਆਂ ਬਹੁਤ ਚੰਗੀਆਂ ਵਾ, ਦੋ ਆਪਣੇ ਕੋਲ ਬੂਰੀਆਂ, ਇੱਕ ਤੋਕੜ ਗੱਭਣ ਆਪਣੇ ਕੋਲ ਬੂਰੀ ਹੈਗੀ ਆ ਤੇ ਇੱਕ ਤਾਜੀ ਸੂਈ ਪੂਰੀ ਆ, ਤੇ ਬਾਕੀ ਵੀ ਦੋਵੇਂ ਪਹਿਲਾ ਦੂਜਾ ਸੂਆ ਝੋਟੀਆਂ ਸੂਈਆਂ ਬਿਲਕੁਲ ਤਾਜ਼ੀਆਂ।
ਅੱਛਾ ਅੱਛਾ, ਠੀਕ ਹੈ।
ਹਾਂ, ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ। ਹਾਂਜੀ, ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਛੱਬੀ ਅੱਠ ਸੌ ਛੇ।
ਠੀਕ ਹੈ।
ਹਾਂਜੀ, ਪਹਿਲਾਂ ਦੋ ਦੋ ਨੰਬਰ ਦੋ ਉਹ ਹਰਪ੍ਰੀਤ ਜੀ ਤੋਕੜ ਗੱਭਣਿਆ ਝੋਟੀ, ਤੇ ਉਹ ਥੋੜੀ ਜਿਹੀ ਕਿਸੇ ਨਾਲ ਗੱਲਬਾਤ ਵੀ ਨਾਲ ਚੱਲਦੀ ਪਈ ਆ, ਜੇ ਕੋਈ ਗੱਲਬਾਤ ਹੋ ਹੀ ਜਾਣੀ ਆ ਬੋਲੋ ਉਹਨਾਂ ਨਾਲ।
ਪਹਿਲਾਂ ਕਿਹੜੀ ਵਿਖਾ ਦਈਏ ਜੀ? ਤੇ ਉਹ ਜਿਹੜੀ ਪੂਰੀ ਸਾਈਡ ਤੇ ਬੰਨੀ ਆ? ਅੱਛਾ ਅੱਛਾ ਅੱਛਾ
ਹਾਂ, ਬਾਕੀ ਕੋਈ ਵੀਰ ਭਰਾ ਕੋਈ ਫੋਨ ਲਾ ਕੇ ਪੁੱਛ ਲਵੇ, ਹਾਂ ਉਹਨੂੰ ਫਿਰ ਆਪਾਂ ਦੱਸ ਦੇਵਾਂਗੇ।
ਅੱਛਾ, ਕਰੀ ਵੈਸੇ ਵਿਖਾ ਦਿੰਦੇ ਆ।
ਤੇ ਦੂਜਾ ਸੂਆ ਜੇ, ਤੇ ਤਿੰਨਾਂ ਮਹੀਨਿਆਂ ਦੀ ਗੱਭਣ ਜੇ।
ਅੱਛਾ ਜੀ। ਅੱਛਾ, ਤਿੰਨ ਮਹੀਨਿਆਂ ਦੀ ਗੱਭਣ।
ਹਾਂ, ਤੇ ਪੰਜ ਕਿਲੋ ਦੁੱਧ ਇਹਦੇ ਥੱਲੇ।
ਠੀਕ ਆ ਠੀਕ ਆ
ਹਾਂ, ਬਾਕੀ ਕੋਈ ਵੀ ਭਰਾ ਪੁੱਛਣਾ ਪੁੱਛ ਸਕਦਾ ਵਾ, ਉਹਦਾ ਗੱਲਬਾਤ ਵੀ ਚੱਲਦੀ ਪਈ ਹੈ।
ਠੀਕ ਹੈ। ਤੋਕੜ ਗੱਭਣ ਬੂਰੀ ਨੀਲੀ ਆ ਜਿਹੜੀ ਆ, ਪਿਛਲੇ ਪੈਰ ਵੀ ਇਹਦੇ ਦੇਖ ਸਕਦੇ, ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ।
ਹਾਂ, ਬਾਕੀ ਇੱਦਾਂ ਧਾਰ ਤੇ ਮਿਲਦੀ ਹੈ।
ਅੱਛਾ ਜੀ,
ਹਾਂ, ਕੋਈ ਕੁਛ ਨੀ ਟੀਕਾ ਟੂਕਾ ਲਾਉਣਾ, ਦੋਵੇਂ ਟਾਈਮ ਧਾਰ ਤੇ।
ਠੀਕ ਹੈ ਜੀ।
ਹਾਂਜੀ,
ਤੇ ਇਹਦੇ ਬਾਰੇ ਵੀ ਕਿਸੇ ਨੇ ਪੁੱਛਣਾ ਹੋਵੇ ਤੇ ਪੁੱਛ ਸਕਦੇ ਜੀ।
ਹਰਪ੍ਰੀਤ ਜੀ ਆਹ ਦੋ ਦੰਦ ਚੋਂ ਪਿਓਰ ਝੋਟੀ,
ਤੇ ਉਸ ਤਰ੍ਹਾਂ ਇਹਨੇ ਸੱਜਰ ਨੇ ਕਿੰਨਾ ਕੁ ਦੁੱਧ ਕੱਢਿਆ ਪੂਰੀ ਨੇ?
ਦੁੱਧ ਨਾ ਚੌਦਾਂ ਕਿਲੋ ਕੱਢਿਆ ਨੇ।
ਅੱਛਾ,
ਹਾਂ, ਇੱਥੋਂ ਲਾਗੋਂ ਹੀ ਲਈ ਆਪਣੇ।
ਠੀਕ ਹੈ।
ਹਾਂਜੀ ਹਾਂਜੀ,
ਤੇ ਇਹਦਾ ਪਰ ਜੇ ਕਿਸੇ ਨੇ ਪੁੱਛਣਾ ਹੋਵੇ ਤੇ ਫੋਨ ਤੇ ਪੁੱਛ ਲੈਣਾ।
ਫੋਨ ਤੇ ਪੁੱਛ ਲੈ ਕੋਈ ਭਰਾ। ਹਾਂ, ਆਹ ਰੁਪਏ ਦੋ ਦੰਦ ਝੋਟੀ ਆ ਪਿਓਰ।
ਠੀਕ ਹੈ। ਤੇ ਅੱਛਾ,
ਹਾਂ,
ਪਿਓਰ ਦੋ ਦੰਦ ਝੋਟੀ ਆ, ਦੰਦ ਤੁਹਾਨੂੰ ਹੁਣੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਤਾਜੀ ਸੂਈ ਆ, ਤੇ ਦੁੱਧ ਹੋਊਗਾ ਇਸ ਟਾਈਮ ਤੇ ਥੱਲੇ ਦਸ ਕਿਲੋ ਤਿਆਰ।
ਅੱਛਾ, ਤਿਆਰ। ਅੱਛਾ,
ਆਪਾਂ ਨੌ ਕਿਲੋ ਤੇ ਚਵਾ ਕੇ ਦੇਵਾਂਗੇ ਝੋਟੀ ਦਾ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਤਾਜੀ ਸੂਈ ਜੇ ਬਿਲਕੁਲ ਆ ਕੱਟੀ ਜੇ, ਇਹਨੂੰ ਬੱਚਾ ਬੜਾ ਲਾ ਦਈਏ, ਥਣ ਥੋੜਾ ਸੜ ਜੂ ਪਾ ਲੱਗ ਜਾਂਦਾ।
ਆ ਕੱਟੀ ਲਾ ਦੇ, ਬੱਚਾ ਦਿਖਾ ਦੇ। ਆ ਥਾਣੇ ਤੇ ਦੇਖ ਸਕਦੇ ਜੀ।
ਥਣ ਵੇਖੋ ਕਿਦਾਂ ਦਾ ਚਵਾਈ ਆ, ਭਾਵੇਂ ਮੋਗੇ ਵਾਂਗੂ ਚਵਾਈ ਜੀ।
ਠੀਕ ਹੈ ਜੀ, ਖੋਲੋ ਫਿਰ ਤੋਰ ਦਈਏ। ਚਾਰੇ ਥਾਂ ਇੱਕੋ ਜਿਹੇ ਸਾਈਜ਼ ਤੇ ਇੱਕੋ ਜਿਹੇ ਗੈਪ ਤੇ ਆ। ਦੰਦ ਵਿਖਾ ਦੂਗੀ ਉਸ ਤਰ੍ਹਾਂ ਹੀ?
ਮੂੰਹ ਫੜਨ ਤੋਂ ਸਾਡਾ ਡਰਦੀ ਆ, ਪਿਓਰ ਦੋ ਦੰਦ ਆ ਤਾਂ। ਆ ਵੇਖੋ।
ਆਹ ਦੇਖ ਸਕਦੇ ਹੈਗੀ ਪਿਓਰ। ਇੱਧਰੋਂ ਅਜੇ ਮਤਲਬ ਸਾਈਡ ਵਾਲੇ ਦੰਦ ਤੋੜ ਦਿੱਤਾ ਵਾ, ਜੇ ਬਰਾਬਰ ਨਹੀਂ ਕੀਤੇ।
ਹਾਂ ਹਾਂ,
ਚੋਗੀ ਵਾਲੇ ਤੋੜ ਲਏ ਆ।
ਬਾਕੀ ਥੇਲ ਲੈ ਕੇ ਬੜੀ ਸਾਫ ਹੈ। ਦੁੱਧ ਹਰ ਤੇ ਕੱਟੀ ਬਾਰਾਂ ਕਿਲੋ ਤੇ ਜੋ ਵੀ ਆਰਾਮ ਨਾਲ, ਇਹ ਜਿੰਨੀ ਸਟਾਰਟਿੰਗ ਹੋਣੀ ਹੈ।
ਠੀਕ ਹੈ ਜੀ।
ਥਾਣਾ ਚਾਰ ਇੱਕੋ ਜਿਹੇ ਵੇਖੋ ਕਿਦਾਂ।
ਬਾਕੀ ਉਤਰ ਉਮਰ ਦੇ ਹਿਸਾਬ ਨਾਲ ਕੱਦ ਕਾਠ ਚੰਗਾ, ਚੰਗੇ ਪਿੱਠ ਪੁੜੇ ਦੀ ਆ।
ਇਹ ਵੇਖੋ ਦੂਜੇ ਸਾਲ ਕਿੱਡੀ ਝੋਟੀ ਬਹੁਤ ਤਗੜੀ ਬਣਨੀ ਹੈ।
ਅਗਲੇ ਸੂਬੇ ਨੂੰ ਝੋਟੀ ਪੂਰੀ ਤਿਆਰ ਹੋਣੀ ਆ ਇਹ ਤਾਂ।
ਕੱਦ ਹੋਣੀ ਬੜਾ ਝੋਟੀ ਦਾ।
ਚਲੋ ਬੰਦ ਹੋ। ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ ਆਪਾਂ ਤੁਹਾਨੂੰ ਬਾਈ ਜਾਇਜ਼ ਕਰਨਾ ਵਾ।
ਹਾਂਜੀ।
ਮੁੱਲ ਤੇ ਇੱਕ ਪੰਜ ਕਰਦੇ ਝੋਟੀ ਦਾ,
ਤੇ ਜੱਸ ਨੂੰ ਕਿੰਨੇ ਦੀ ਦੇਣੀ ਹੈ?
ਲੱਖ ਦੀ ਦੇ ਦਈਏ।
ਛੱਡਦੀ ਕਰਦੀ ਹੋਰ ਮਾਨਤਾਨ।
ਇਹ ਹਰਪ੍ਰੀਤ ਜੀ ਜੇ ਦੇ ਦੇਣੀ ਨਾ ਆਪਾਂ, ਹਾਂ ਨਾ ਝੋਟੀ ਦੇ ਦਾਂਗੇ ਜੀ ਇਹ ਪਚਾਨਵੇਂ ਹਜ਼ਾਰ ਦੀ, ਪਚਾਨਵੇਂ ਹਜ਼ਾਰ ਦੀ।
ਹਾਂਜੀ। ਅੱਛਾ, ਪਚਾਨਵੇਂ ਹਜ਼ਾਰ ਦੀ। ਠੀਕ, ਦੁੱਧ ਕਿੰਨਾ ਕੁ ਤਰ੍ਹਾਂ ਕਰੀ ਜਾਊ?
ਦੁੱਧ ਦਸ ਕਿਲੋ ਇਸ ਟਾਈਮ ਆਪਾਂ ਨੌ ਕਿਲੋ ਤੋਂ ਚਵਾ ਕੇ ਦੇਵਾਂਗੇ, ਨੌ ਕਿਲੋ ਦੀ ਗਰੰਟੀ ਫੁੱਲ ਹੋਊਗੀ।
ਹਾਂਜੀ। ਠੀਕ ਹੈ ਜੀ।
ਹਾਂ, ਬਾਕੀ ਤਾਜ਼ੀ ਦੁੱਧ ਤੇ ਝੋਟੀ ਨੇ ਵਧਣਾ ਵਾ, ਬਿਲਕੁਲ ਤਾਜ਼ੀ ਸੂਈ ਹੈ ਬਿਲਕੁਲ।
ਠੀਕ ਹੈ ਜੀ। ਠੀਕ ਆ।
ਥਾਣ ਥੁਣਾ ਵੇਖੋ ਕਿੱਦਾਂ ਸਾਫ ਸੁਥਰੀ ਜਿੰਨੀ ਹੈ।
ਠੀਕ ਆ। ਤੇ ਹੁਣ ਆ ਬੂਰੀ ਮੱਝ ਜੀ ਜਿਹੜੀ ਮਗਰ?
ਭਰਾ ਇਹ ਹਰਪ੍ਰੀਤ ਜੀ ਦੂਜਾ ਸੂਆ ਝੋਟੀ ਜੀ।
ਅੱਛਾ ਜੀ।
ਹਾਂ, ਇਹ ਨਾ ਹਰਪ੍ਰੀਤ ਜੀ ਵੀਹ ਦਿਨ ਅੱਗੋਂ ਝੋਟੀ ਸੂ ਪਈ ਆ, ਪਹਿਲਾਂ ਸੂ ਪਈ ਆ।
ਮਤਲਬ ਪਹਿਲਾਂ ਸੂਪੀ ਆ।
ਅਜੇ ਝੋਟੀ ਸੂਣ ਦੀ ਨਹੀਂ ਜਾਂ ਗੱਡੀ ਗੁੱਡੀ ਚ ਆਉਣ ਕਰਕੇ ਹੋ ਸਕਦਾ ਵਾ।
ਠੀਕ ਆ।
ਤੇ ਵੀਹ ਦਿਨ ਅੱਜ ਸੂਈ ਇਹਨਾਂ ਨੂੰ ਛੇ ਕੁ ਦਿਨ ਹੋ ਗਏ ਜੋ ਬੱਚਾ ਇਹਨੇ ਮਰਿਆ ਦਿੱਤਾ ਸੀਗਾ।
ਅੱਛਾ ਜੀ। ਠੀਕ ਆ।
ਤੇ ਬਾਕੀ ਝੋਟੀ ਉਹ ਕੱਦ ਵੀ ਕੀ ਕਿੱਦਾਂ ਦੀ ਹੈ। ਹੁਣ ਇਸ ਟਾਈਮ ਤੇ ਸਵੇਰੇ ਮਾੜਾ ਜਿਹਾ ਟੀਕਾ ਲਾ ਲਈਦਾ, ਸ਼ਾਮਾਂ ਨੂੰ ਪਹਾੜੀ ਤੇ ਲੱਗੀ ਆ ਤੇ ਦੋ ਚਾਰ ਦਿਨ ਸੈੱਟ ਹੋ ਜਾਏਗੀ।
ਹਾਂਜੀ। ਅੱਛਾ।
ਬਾਕੀ ਕੋਈ ਵੀਰ ਭਰਾ ਸਾਹਮਣੇ ਨਹੀਂ, ਚਾਰ ਦਿਨ ਕਰਨੀ ਪੈਣੀ ਸਾਂਭ ਇਹਦੀ।
ਸਾਂਭ ਕਰਨੀ ਪੈਣੀ ਹੈ ਨਾ ਦਸ ਵੀਹ ਦਿਨ।
ਹਾਂ, ਆਪਾਂ ਮੁੱਲ ਵੀ ਉਸੇ ਹਿਸਾਬ ਨਾਲ ਦਾ ਕਰ ਦੇਣਾ ਵਾ, ਜੇ ਹਿਸਾਬ ਨਾਲ ਕਰਨੀ ਸਾਹਮਣੀ ਹੈ।
ਠੀਕ ਆ। ਹੁਣ ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਇਸ ਟਾਈਮ ਤੇ ਸੱਤ ਕਿਲੋ ਕਰ ਗਈ ਆ ਦੁੱਧ।
ਕਿੰਨਾ ਕੁ ਉਤਰਾ ਕਰੀ ਜਾਊਗੀ ਦੁੱਧ?
ਹਰਪ੍ਰੀਤ ਜੀ ਪਹਿਲੇ ਸੂਆ ਤੇਰਾਂ ਕਿਲੋ ਝੋਟੀ ਨੇ ਕੱਢਿਆ ਦੁੱਧ।
ਅੱਛਾ ਜੀ।
ਹਾਂ, ਦੁੱਧ ਹੁਣ ਵੀ ਤੇਰਾਂ ਚੌਦਾਂ ਕਿਲੋ ਕੱਢਣਾ ਤਾਂ ਜਿੱਦਾਂ ਜਿਵੇਂ ਜਿਵੇਂ ਇਹਦੇ ਦਿਨ ਪੂਰੇ ਹੋ ਗਏ।
ਠੀਕ ਆ।
ਦੇਖੋ ਥਣ ਲੈਵਲ ਕਿੱਦਾਂ ਸਾਫ ਹੈ, ਚੋਣ ਚੋਂ ਆਏ ਇੱਕ ਨੰਬਰ ਬਿਲਕੁਲ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਠੀਕ ਆ। ਬਾਕੀ ਭਾਰੇ ਪੱਲੇ ਦੀ ਆ ਮੱਝ ਇਹ ਵੀ, ਭਾਰੀ ਆ ਮੱਝ।
ਪੂਰੇ ਵੱਡੀ ਝੋਟੀ ਹਰਪ੍ਰੀਤ ਜੀ। ਇਹ ਤਾਂ ਹੁਣ ਇਹਨਾਂ ਦਿਨੋਂ ਦਿਨ ਦੁੱਧ ਤੇ ਆਈ ਜਾਣਾ, ਬਣੀ ਜਾਣਾ।
ਹਾਂਜੀ, ਬੂਰੀ ਮੱਝ ਆ।
ਬਾਕੀ ਚੋਣ ਚਵਾ ਬਹੁਤ ਹੀ ਜ਼ਿਆਦਾ ਚੰਗੀ ਆ ਵੀ, ਪੋਲੀ ਚਵਾਈ ਆ, ਜਿਹੜੀ ਮੋਟੀ ਚਵਾਈ ਆ, ਮਿਲਕ ਵੇਖ ਲਓ ਕਿੱਦਾਂ ਲੱਗੀ ਆ।
ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ, ਹਵਾਨੇ ਤੇ ਨਾੜਾਂ ਵੀ ਚੰਗੀ। ਤੇ ਇਹਦਾ ਫਿਰ ਹੁਣ ਦੇ ਹਿਸਾਬ ਨਾਲ ਮੁੱਲ ਫਿਰ ਹੁਣ ਹੋ ਜੂਗਾ?
ਮੁੱਲ ਹੈ ਵੀ ਹੁਣ ਦੱਸਾਂ, ਜੇ ਕੋਈ ਵੀਰ ਭਰਾ ਸਾਂਭਣ ਵਾਸਤੇ ਲੈ ਜੂ, ਚਾਰ ਦਿਨ ਸੰਭਾਲ ਕਰਨੀ ਪੈਣੀ ਹੈ, ਬਾਕੀ ਹੋਰ ਕੋਈ ਪ੍ਰੋਬਲਮ ਨਹੀਂ ਗੀ।
ਹਾਂਜੀ। ਠੀਕ ਆ।
ਤੇ ਜੇ ਹੁਣ ਬੱਚਾ ਹੁੰਦਾ ਝੋਟੀ ਤੈਨੂੰ ਪਤਾ ਸਵਾ ਲੱਖ ਦੀ ਆ ਟਾਈਮ ਦੇ ਹਨਾ।
ਹਾਂਜੀ।
ਹੁਣ ਆਪਾਂ ਸਿਰਫ ਛੋਟਾ ਜਿਹਾ ਭਾਜ ਕਰ ਦੇਣਾ ਮੁੱਲ ਦਾ, ਮੁੱਲ ਦਾ ਭਾਵੇਂ ਪਚਾਸੀ ਕਰ ਲਈਏ, ਅੱਸੀ ਕਰ ਲਈਏ ਜਾਂ ਪਝੱਤਰ ਹਜ਼ਾਰ ਦੀ ਦੇ ਦਾਂਗੇ ਇਸ ਟਾਈਮ ਦੇ।
ਹੂੰ ਪਝੱਤਰ ਹਜ਼ਾਰ ਦੀ ਹੁਣ ਦੇ ਦਿਓ।
ਇਹ ਸਿਰਫ ਤੋਕੜਾਂ ਵਾਲਾ ਭਾਅ, ਮੈਂ ਸੱਜਰ ਆ।
ਠੀਕ ਹੈ ਜੀ।
ਹਾਂ, ਬਾਕੀ ਸਮਝ ਸਾਰੇ ਸਾਹਮਣੇ ਪੈਣੀ ਹੈ ਚਾਰ ਦਿਨ ਬਸ, ਹੋਰ ਕੋਈ ਪ੍ਰੋਬਲਮ ਨਹੀਂ ਮੱਝ ਨੂੰ।
ਠੀਕ ਹੈ। ਤੇ ਚਲੋ ਬਾਕੀ ਕੋਈ ਵੀਰ ਆਪਣੀ ਸਮਝ ਕਰ ਲੇ। ਕਿਉਂ ਠੀਕ ਹੈ। ਤੇ ਹੁਣ ਆ ਜਿਹੜੀ ਤੁਹਾਡੇ ਮਗਰ ਜੀ?
ਇਹ ਆ ਜੇ ਦੂਜਾ ਸੂਆ ਝੋਟੀ ਸੂਈ ਜੇ, ਤਾਜੀ ਸੂਈ ਜੇ ਬਿਲਕੁਲ, ਆ ਕੱਟਾ ਜੀ।
ਠੀਕ ਹੈ। ਆਹ ਕੱਟਾ ਇਹਦਾ।
ਹਾਂ, ਇਹਨੂੰ ਹਫ਼ਤਾ ਹੋ ਗਿਆ ਸੂਈ ਨੂੰ।
ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ? ਤੇ ਦੁੱਧ ਕਿੰਨਾ ਤਿਆਰ ਕਰ ਗਈ ਹੈ?
ਦੁੱਧ ਇਸ ਟਾਈਮ ਤੇ ਦਸ ਕਿਲੋ ਖੁੱਲਾ ਹੋਊਗਾ ਥੱਲੇ, ਦੁੱਧ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦੇ ਜੂਗਾ ਆਪੇ ਜੀ।
ਕਿੰਨਾ ਕਰੀ ਜਾਊਗੀ ਇਹ? ਤੋਰੋ ਫਿਰ ਇਹਨੂੰ।
ਹਾਂ, ਪੂਰੇ ਵੱਡੀ ਝੋਟੀ ਜੇ ਵੇਖ ਲਓ।
ਇਹ ਵੀ ਭਾਰੀ ਵੀ ਆ ਮੱਝ। ਅੱਜ ਲੈ ਆ।
ਚੱਲ ਆ ਬਿਲਕੁਲ ਤਾਈ ਸੂਈ ਜੇ।
ਤੇ ਥਣ ਇਹਦੇ ਵੀ ਦੇਖ ਸਕਦੇ ਜੀ ਲਾਗੇ ਤੋਂ।
ਥਣ ਲਿਆ ਵੇਖੋ ਕਿਦਾਂ ਪਛਾਣ ਨੂੰ ਐ ਪੂਰਾ ਲੇਵਾ ਜਿੰਨਾ ਵੀ।
ਠੀਕ ਹੈ। ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਜੀ ਦਾ ਵੀ ਜਾਇਜ਼ ਕਰਾਂਗੇ ਆਪਾਂ,
ਕਿੰਨਾ ਕੁ?
ਮੁੱਲ ਤੇ ਲੱਖ ਜੇ ਪਚਾਨਵੇਂ ਦੇ ਦਈਏ,
ਅੱਛਾ, ਨੱਬੇ ਦੀ ਦੇ ਦਈਏ।
ਨੱਬੇ ਦੇ ਦਈਏ।
ਹਾਂਜੀ।
ਚਲੋ ਜੇ ਤੁਸੀਂ ਕਹਿੰਦਾ ਨੱਬੇ ਦੇ ਦਾਂਗੇ ਝੋਟੀ। ਵੇਖ ਲਓ, ਪਰ ਝੋਟੀ ਕਿੱਡੀ ਪੂਰੀ ਹਰ ਗੱਲ ਚ ਪਰੇ ਪਲੀ ਹੈ ਝੋਟੀ ਪੂਰੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਯਾਰ ਵੀ ਚੋਈਆਂ ਸੂਈਆਂ ਸਵਾਈਆਂ ਵਾ, ਆਪਣੀ ਤਸੱਲੀ ਕਰਕੇ ਕੋਈ ਵੀ ਭਰਾ ਖੜੇ।
ਹਾਂਜੀ। ਠੀਕ ਆ।
ਹਾਂਜੀ ਹਾਂ, ਐ ਦੋ ਚਾਰ ਵਾਰੀ ਵੀਡੀਓ ਵੇਖ ਕੇ ਫਿਰ ਆਪਣੇ ਨਾਲ ਸੌਦਾ ਕਰੇ, ਗੱਲ ਕਰੇ, ਫਿਰ ਸਾਈ ਪਾਵੇ ਸੋਚ ਸਮਝ ਕੇ ਕੋਈ ਆਪਣੀ।
ਆਪਣੀ ਵੇਖ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ। ਠੀਕ ਹੈ ਜੀ। ਠੀਕ ਹੈ ਜੀ।